ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਆ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਦੋ ਤਿੰਨ ਦਿਨ ਬਿਮਾਰ ਕਿਆ ਹੋਵੇ, ਸਰਦਾਰ ਜੀ ਮਿਹਣੇ ਮਾਰਨ ਲੱਗ ਗਏ ਵੀ ਹੁਣ ਕੁਛ ਖਿਲਾ ਕੇ ਨਹੀਂ ਬਣਾਉਂਦੇ।
ਹੋਰ ਕਿਆ ਫਿਰ।
ਆਈ ਨਹੀਂ ਪਤਾ ਮੰਮੀ ਜੋ ਇੰਨੀ ਸਵਾਦ ਸਬਜ਼ੀ ਬਣਾਉਂਦੇ ਆ ਉਹ।
ਉਹ ਤਾਂ ਚੱਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ।
ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ ਜੀ। ਇਹ ਗੱਲ ਹੈਗੀ ਬਾਈ ਇਦਾਂ ਹੈ, ਕਿੰਨੇ ਕਿੰਨੇ ਸਾਲਾਂ ਦੀ ਨਹੀਂ ਹੈਗੀ ਗੱਲ, ਹੈਗੀ ਆ ਇਹ ਚਾਰ ਪੰਜ ਦਿਨ ਦੀ ਹੈ।
ਕਿੰਨੇ ਸੰਨ ਦੀ ਆ?
ਵੈਸੇ ਤਾਂ ਮਾਤਾ ਜੀ ਪਹਿਲਾਂ ਬੁਲਾਓ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਤਾ ਠੀਕ ਆ ਜੀ?
ਹਾਂਜੀ ਹਾਂ ਹਾਂ ਠੀਕ ਆ,
ਆਹ ਦੇ ਦੋ ਪਾਪਾ ਜੀ ਨੂੰ।
ਚਲੋ ਠੀਕ ਹੈ, ਚਾਹੀਦੇ।
ਵਧੀਆ। ਚੱਲ ਕੋਈ ਨਾ ਹਲੇ।
ਗੱਲ ਹੈਗੀ ਏਦਾਂ ਵੀ ਭਾਈ ਹੁਣ ਚਾਰ ਪੰਜ ਦਿਨ ਹੋ ਗਏ ਹੈਂ, ਉਹੀ ਰੋਟੀ ਬਣਾਓ ਭਾਈ, ਖਾਓ ਪਾਓ ਖਾਓ। ਜੈਸਮੀਨ ਹੋ ਗਈ ਦੀ ਬਿਮਾਰ। ਸਾਡਾ ਤਾਂ ਪ੍ਰੋਗਰਾਮ ਵਿਆਹ ਵਾਲਾ ਵੀ ਵਿੱਚੇ ਰਹਿ ਗਿਆ, ਵਿਆਹ ਨੂੰ ਵੀ ਨਹੀਂ ਜਾ ਹੋਇਆ। ਸੰਗਰੂਰ ਤੇ ਮੈਸੇਜ ਕਮੈਂਟ ਆਏ ਹੋਏ ਤੇ ਵੀਡੀਓ ਵਿੱਚ, ਉਹ ਕਹਿੰਦੇ ਤੇ ਭਾਈ ਵੀ ਅਸੀਂ ਆਉਣਾ, ਵੀ ਅਸੀਂ ਮਿਲਣਾ ਏ, ਤੁਸੀਂ ਆਇਓ ਜ਼ਰੂਰ, ਪਰ ਸਾਤੇ ਜਾਏ ਨਹੀਂ ਹੋਇਆ ਵਿਆਹ ਨੂੰ ਜੈਸਮੀਨ ਕਰਕੇ। ਕੁਛ ਮੇਰਾ ਵੀ ਗਲਾ ਜਿਹਾ ਬੈਠਿਆ ਵਾ, ਮੇਰਾ ਉੱਦਾਂ ਤਕਲੀਫ ਕੋਈ ਨਹੀਂ ਹੈਗੀ ਗਲੇ ਦੀ, ਪਰ ਬੈਠਿਆ ਰਹਿੰਦਾ ਪਤਾ ਨਹੀਂ ਕਾਹਤੇ।
ਮੌਸਮ ਚੇਂਜ ਹੋ ਗਿਆ ਕੁਛ ਨਾ, ਬੁਖਾਰ
ਮੌਸਮ ਕਾ ਖੰਘ ਜ਼ੁਕਾਮ ਕਰਕੇ ਇੱਕਣੀ ਹੁੰਦਾ ਇਹ।
ਖੰਘ ਜ਼ੁਕਾਮ ਵੀ ਨਹੀਂ ਮੰਮੀ, ਮੈਨੂੰ ਤਾਂ ਖੰਘ ਵੀ ਹਟ ਗਈ, ਗਲਾ ਹੀ ਨਹੀਂ ਸੈੱਟ ਹੁੰਦਾ, ਪਤਾ ਨਹੀਂ ਕਿਆ ਚੱਕਰ ਆ।
ਨੇ ਬੁਖਾਰ ਨੇ ਨਾ ਸਰੀਰ ਤੋੜਿਆ ਪਿਆ ਹੈ, ਉਹਦੇ ਕਰਕੇ ਵੀਕਨੈਸ ਜੀ ਬਹੁਤ ਹੋਈ ਵੀ ਆ ਸਰ ਜੀ।
ਅਜੇ ਮੈਨੂੰ ਨੀ, ਮੈਨੂੰ ਕਮਜ਼ੋਰੀ ਬਹੁਤ ਹੁੰਦੀ ਹੈ ਜੇ।
ਹੂੰ
ਲੱਤਾਂ ਬਾਹਾਂ ਬਹੁਤ ਸਿੱਟਦੀਆਂ ਮੇਰੀ ਤਾਂ ਆਪ ਹਜੇ।
ਹੂੰ
ਇਹਦੇ ਕਰਕੇ ਨਾ ਲੱਤਾਂ ਬਾਹਾਂ ਦੀ ਉਹ ਹੀ ਨਹੀਂ ਰਹੀ ਹੈਗੀ, ਜਾਨ ਜੀ ਨਹੀਂ ਹੈ ਜਰੀ।
ਉਹੀ ਗੱਲ ਹੈ, ਬੁਖਾਰ ਪਤਾ ਨਹੀਂ ਕਿਹੋ ਜਿਹਾ ਇਹ ਸਾਰਾ
ਮੌਸਮ ਨਾ ਸਿਰ
ਹੋਰ ਸਰੀਰ ਤੋੜ ਦਿੰਦਾ ਏ, ਉਹ ਗੱਲੇ ਨਹੀਂ ਬਣਦੀ ਹੈਗੀ ਸਰੀਰ ਦੀ।
ਸਰੀਰ ਹੀ ਤੋੜ ਦਿੰਦਾ ਬੰਦੇ ਦਾ। ਹੂੰ ਹਾਂ, ਉਹੀ ਗੱਲ।
ਤੇ ਨਾਲ ਇੱਕ ਦੋ ਦਿਨ ਉਲਝੀ ਮੈਂ ਖੰਘ ਜ਼ੁਕਾਮ ਤਾਂ ਹੈਗਾ ਗਾ।
ਗੱਲ। ਉਧਰ ਵੀ ਦਿਖਾਇਓ ਕਿਆ ਕਰਦੇ ਆ ਉਹ।
ਹੂੰ ਇੱਧਰ ਉਹ ਦੇਖੋ, ਇੱਧਰ ਸਾਡੇ ਨੂਰੂ ਦੇ ਤਮਾਸ਼ੇ ਹੈਂ। ਬਾਪੂ ਜੀ ਬੁਲਾਓ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਜੀ?
ਬਹੁਤ ਵਧੀਆ।
ਸਤਿ ਸ੍ਰੀ ਅਕਾਲ ਬੁਲਾ ਦੋ, ਬੁਲਾ ਦੇ।
ਬੁਲਾਈ
ਹੋਰ ਇਹ ਕਹਿੰਦੀ ਮੰਨੂ ਚੱਕ, ਕਾਕੇ ਨੂੰ ਚੱਕਿਆ ਵਾ।
ਇਹ ਕਹਿੰਦੀ ਮੈਨੂੰ ਹੀ ਚੱਕੋ, ਦੰਦ ਟੁੱਟ ਜਾਣੇ ਆ।
ਨੂਰੂ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ।
ਸਤਿ ਸ਼੍ਰੀ ਅਕਾਲ ਬਾਦੇ।
ਨਾ ਭਾਈ ਹੁਣ ਨਹੀਂ ਬੁਲਾਉਣੀ।
ਬੁਲਾਉਣੀ ਨਹੀਂ।
ਇੱਧਰ ਬੱਗਾ ਸ਼ੇਰ ਸਾਡਾ ਉੱਠਿਆ ਵਾ। ਹਾਂ
ਜੀਭਾਂ ਕੱਢਦਾ ਪਿਆ
ਕੱਢਦਾ ਜੀਬਾਂ ਪੂਰੀਆਂ, ਅੱਖਾਂ ਥੋੜੀਆਂ ਖੁੱਲੀਆਂ ਵੀਆਂ ਧੁੱਪਾਂ ਕਰਕੇ ਨਾ।
ਧੁੱਪਾਂ ਕਰਕੇ ਘੱਟ ਖੋਲਦਾ ਜੇ।
ਅੱਖਾਂ ਚੌਂਦੀ ਪਈ।
ਹੂੰ ਓ ਲੱਡੂ ਲੈ ਜੀਭ ਦੇਖ ਲਾ, ਕਿਹੜਾ ਤਾਂ ਸ਼ਹਿਦ ਚੱਟ ਲਿਆ ਹੈ। ਲੈ ਲੈ ਲੈ
ਹਵਾ ਚੱਲਦੀ ਆ ਯਾਰ ਥੋੜੀ।
ਐਂ ਲਪੇਟ ਲਾ ਮਾੜਾ ਜਿਹਾ, ਹੋਰ ਕੰਬਲ ਇਕੱਠਾ ਕਰ ਲਾ, ਐਂ ਕਰ ਲਾ ਇਕੱਠਾ ਜਿਹਾ, ਐਂ ਇਕੱਠਾ ਜਿਹਾ ਕਰ ਲਾ।
ਦੂਜਾ ਕੰਬਲ ਇਕੱਠਾ ਜਿਹਾ ਕਰ ਲਾ। ਲੈ ਉਹਦੇ ਉਧਰ ਖੁਸ਼ ਹੁੰਦੀ। ਕਾਕਾ ਕਿੱਥੇ ਆ ਕਾਕਾ? ਉਹ ਨੂਰੂ ਕਿੱਥੇ ਕਾਕਾ? ਕਿਹਦਾ ਕਾਕਾ ਏ?
ਕਿਹਦਾ? ਤੇਰਾ? ਨਾ, ਮੇਰਾ। ਮੇਰਾ ਏ,
ਲਪੇਟਿਆ ਵਾ
ਮੇਰਾ ਕਾਕਾ ਏ, ਮੇਰਾ ਏ।
ਉਹ ਲਪੇਟਿਆ ਵਾ।
ਲਪੇਟਿਆ ਵਾ ਪੈਰੋਂ ਤੇ
ਮੈਂ ਲੱਗਿਆ ਮੈਂ ਲੱਗਿਆ ਕਾਕੇ ਨੂੰ ਚੱਕਣ।
ਆ ਜਾ ਪੁੱਤ।
ਓ ਨੂਰੂ,
ਲਪੇਟਿਆ ਵਾ।
ਮੈਂ ਚੱਲਿਆ ਕਾਕੇ ਨੂੰ ਚੱਕਣ ਲੱਗਿਆ ਮੈਂ। ਮੇਰਾ ਕਾਕਾ ਏ।
ਹਾਂ ਬਿੰਦੇ, ਫਿਰ ਉਹਨੇ ਚੱਕਣ ਵੀ ਨੀ ਦੇਣਾ ਹੈਗਾ।
ਕਿਹਦਾ ਕਾਕਾ ਏ?
ਤੇ ਮੇਰੇ ਖਾਜਾ ਖਾਜਾ।
ਹਟ ਜਾ
ਹਾਂ,
ਦੂਜਿਆ। ਲੈ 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 ਲੈ, ਕਿਹਦਾ ਕਾਕਾ ਏ?
ਤੇ ਮੈਂ
ਕਿਹਦਾ ਏ? ਚੱਲ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਫਿਰ।
ਅੱਛਾ, ਚਾਚੀ ਦਾ ਬੁਲਾ, ਚਾਚੀ ਦਾ ਬੁਲਾ ਲੋ।
ਸਤਿ ਸ੍ਰੀ ਅਕਾਲ ਬੁਲਾ ਦੇ। ਨਾ, ਇਹ ਮਰਜ਼ੀ ਦੀ ਮਾਲਕਣ ਆ।
ਹਾਂ, ਆ ਲੈ ਲੈ ਗੱਡੀ, ਲੈ ਲੈ ਆਪਣੀ, ਆ ਗੱਡੀ ਲੈ ਲੈ।
ਮੋਟੂ ਜਾ। ਟਰੈਕਟਰ ਪਾ ਬਿਠਾਓ ਕਹਿੰਦੀ ਮੈਨੂੰ।
ਹੋਰ
ਦੱਸ, ਉੱਪਰ ਨਹੀਂ ਬੈਠਣਾ, ਉੱਪਰ ਨਹੀਂ ਬਹਿਣਾ, ਨਹੀਂ ਬਹਿਣਾ ਉੱਪਰ, ਨਹੀਂ ਬਹਿਣਾ। ਲੈ ਲੈ ਲੈ, ਦੇਖ ਝੂਠੇ ਤਾਂ ਤੜੇ। ਸਤਿ ਸ੍ਰੀ ਅਕਾਲ ਬੁਲਾ ਪਹਿਲਾਂ। ਮੈਂ ਨਹੀਂ ਮੈਂ ਨਹੀਂ ਬਿਠਾਉਣੀ ਫਿਰ। ਬਹਿਣਾ ਉੱਪਰ ਉਹ ਨੂਰੂ, ਬਹਿਣਾ ਟਰੈਕਟਰ 'ਤੇ ਬਹਿਣਾ। ਸਤਿ ਸ੍ਰੀ ਅਕਾਲ ਬੁਲਾ ਫਿਰ ਪਹਿਲਾਂ, ਸਤਿ ਸ੍ਰੀ ਅਕਾਲ ਬੁਲਾ। ਸਤਿ ਸ੍ਰੀ ਅਕਾਲ। ਉੱਪਰ ਪੁੱਤ ਗਿਰ ਜੂਗਾ ਤੂੰ, ਕੱਲੇ ਨੂੰ ਨੀ ਬਿਠਾ ਸਕਦੇ। ਨਹੀਂ, ਉੱਪਰ ਨਹੀਂ ਬਹਿਣਾ। ਆ ਜਾ ਉਰੇ ਆ। ਉਹ ਆ ਜਾ, ਤੈਂ ਗਿਰ ਜਾਣਾ। ਉਹ ਦਾਦੀ ਬੁਲਾਉਂਦੀ, ਉਹ ਦੇਖ, ਮੇਰੀ ਗੱਲ ਸੁਣ, ਉਹ ਚੀਜ਼ੀ ਲੈ ਲੈ, ਦਾਦੀ ਦੇ ਚੀਜ਼ੀ ਲੈ ਲੈ।
ਇਹੀ ਜੀ ਕੁੜੀ ਹਿੰਡ ਪਈ ਹੈ ਨਾ, ਹੁਣ ਟਰੈਕਟਰ ਵਾ ਬਿਠਾ ਲਓ ਕਹਿੰਦੀ ਬਸ।
ਫੇਰ ਜਾਂ ਤਾਂ ਨਾਲ ਬੈਠੇ ਹੋ ਜੇ ਬਿਠਾਉਣੀ ਆ, ਕੱਲੀ ਨੂੰ ਨਾ ਬਿਠਾਇਓ।
ਆ ਸੀਟ 'ਤੇ ਬਿਠਾ ਲ
ਉਹ ਸੀਟ ਪਰ ਤਾਂ ਤਾਂ ਇਹ ਬਿਠਾਲ ਵੇ, ਕੱਲੀ ਗਿਰ ਜੂਗੀ, ਕਿਆ ਫਾਇਦਾ।
ਨਾ ਕੋਲ ਖੜ ਜਾਓ ਮਾੜਾ ਜਿਹਾ।
ਆ ਪਪੀਤੇ ਜੇ ਕਾਹਦੇ ਵਾਸਤੇ ਰੱਖੇ ਵੇ ਸਾਲੇ, ਇਹਨੂੰ ਸਿੱਟ ਦੋ।
ਇਹ ਤਾਂ ਖਰਾਬ ਹੋ ਗਏ, ਇੱਥੇ ਤੇ ਲੈ ਕੇ ਆਂਦੇ ਤੇ ਮਾਮੇ ਰਾਤੇ ਭਾਜੀ
ਫੇਰ ਇਹਦੇ ਪਾ ਕਾਹਨੂੰ ਰੱਖੇ ਵੇ ਟਰੈਕਟਰ ਪਾ?
ਇਹ ਤੇ ਨਹੀਂ ਕੱਚੇ ਪੱਕੇ।
ਉੱਪਰ ਨਾਲ ਬਹਿ ਜਾਓ ਮੜਾ ਜਾ, ਕਿਤੇ ਗਿਰ ਨਾ ਜਾਵੇ।
ਜ਼ਿਆਦਾ ਕੱਚੇ।
ਲੈ
ਲੈ ਹੁਣ ਬਥੇਰੀ ਖੁਸ਼ ਆ। ਲੈ ਲੈ, ਦੰਦ ਦੇਖ ਲੈ ਹੁਣ ਕੱਢਦੀ।
ਉਹ ਬਥੇਰੀ ਖੁਸ਼ ਆ।
ਹਾਂ, ਲੈ ਲੈ ਲੈ, ਹੁਣ ਖੁਸ਼ ਆ।
ਚਲਾ ਦੇ, ਚਲਾ ਦੇ, ਆ ਆਇਆ, ਚਲਾ ਦੇ,
ਲੈ ਲੈ ਲੈ,
ਚਲਾ ਦੇ। ਹੁਣ ਕਿੱਥੇ ਨੂੰ ਚੱਲਿਆ? ਦੂਰ ਨੂੰ।
ਦੂਰ।
ਹਾਂ, ਦੂਰ ਨੂੰ ਚੱਲਿਆ। ਚਲਾ ਦੇ ਟਰੈਕਟਰ।
ਬਿੰਦੀ ਦੇਖ ਲੈ ਤਾਈ ਸੱਜ ਰਹੀ।
ਹਾਂ, ਸਪੀਡ ਵੀ ਕਰ ਦੇ, ਚਲਾ ਦੇ ਦੱਬ ਕੇ, ਚਲਾ ਦੇ।
ਲੈ ਖੁਸ਼ ਹੋਈ ਪਈ ਆ। ਬਾਬੂ ਜੀ, ਇੱਧਰ ਮਿਲੋ ਤਾਇਆ ਜੀ ਨੂੰ। ਤਾਇਆ ਜੀ ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਜੀ?
ਹਾਂਜੀ, ਵਧੀਆ।
ਸਿਹਤਾਂ ਕਾਇਮ ਆ?
ਚੜ੍ਹਦੀ ਕਲਾ।
ਹਾਂ, ਮਣੀ ਨਾ ਗੱਲ ਆ। ਤਾਇਆ ਹੁਣ ਸ਼ਬਦ ਨਹੀਂ ਸੁਣਾਇਆ, ਬਹੁਤ ਦਿਨ ਹੋ ਗਏ।
ਸੁਣ ਲਈ ਜਦ ਮਰਜੀ।
ਹਾਂ, ਹੁਣ ਤਾਂ ਫਿਰ ਮੈਨੂੰ ਮੜੀ ਜੀ ਕਾਹਲੀ ਆ ਹਜੇ, ਫੇਰ ਅਲ- ਅਲੱਗ ਵੀਡੀਓ 'ਚ ਸੁਣਾਂਗੇ।
ਸੁਣ ਲਾ ਹੁਣ, ਸੁਣ ਲਾ। ਚੱਲ ਫੇਰ ਸਹੀ। ਹਾਂ ਹਾਂ।
ਹੈਂ, ਹੁਣ ਤਾਂ ਕਿਉਂਕਿ ਆਏ ਆ ਅਸੀਂ ਵਿੱਚ ਪਰੌਂਠੇ ਦਿਖਾਣੇ ਭਾਈ ਅੱਜ, ਹੈਂ, ਪਰੌਂਠਿਆਂ ਵਾਲੀ ਬਲੌਗ ਬਣਾਇਆ ਵਾ ਅੱਜ ਤਾਂ।
ਜਦ ਮਰਜੀ ਭਰ ਲਾ।
ਹਾਂ, ਫੇਰ ਕਿਸੇ ਦਿਨ ਬਣਾਉਂਗੇ।
ਲਓ ਜੀ ਇੱਧਰ ਭਾਈ ਜਿਹੜੀ ਮੇਨ ਗੱਲ ਹੈ।
ਬਸ ਗੱਲ ਨਹੀਂ ਹੁੰਦੀ ਕੋਈ, ਬਸ ਇੱਥੇ ਆ ਕੇ ਮੇਨ ਗੱਲ ਬਣ ਜਾਂਦੀ।
ਮੈਂ ਇੱਥੇ ਆ ਕੇ ਆ ਜਾਂਦੀ ਪਰੌਂਠਿਆਂ ਦੀ ਗੱਲ।
ਹਾਂ ਹੁਣ ਬਣੀ ਨਾ ਗੱਲ।
ਹਾਂ, ਹੁਣ ਬਣਦੇ ਪਰੌਂਠੇ, ਵਿੱਚੇ ਮੂਲੀਆਂ, ਵਿੱਚੇ ਗਾਜਰਾਂ, ਵਿੱਚੇ ਖੀਰੇ, ਤਿੰਨ ਤਰ੍ਹਾਂ ਦੇ ਪਰੌਂਠੇ ਆ।
ਹਾਂ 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 ਪਰੌਂਠ ਤਿੰਨ ਤਰ੍ਹਾਂ ਦੇ, ਤਿੰਨ ਤਰ੍ਹਾਂ ਦੀਆਂ ਆਈਟਮਾਂ, ਪਰੌਂਠੇ ਇੱਕੇ ਤਰ੍ਹਾਂ ਦੇ ਆ, ਮਤਲਬ ਆਈਟਮਾਂ ਵਿੱਚ ਭਾਈ ਤਿੰਨ ਚਾਰ ਤਰ੍ਹਾਂ।
ਹਾਂ, ਤਿੰਨ ਤਰ੍ਹਾਂ ਦੀ ਚੀਜ਼ਾਂ ਪਾ ਕੇ ਪਰੌਂਠਾ ਇੱਕੋ ਹੈ, ਆਟਾ ਇੱਕੋ ਹੈ, ਚੀ- ਚੀਜ਼ਾਂ ਪਾਈਆਂ ਤਿੰਨ
ਹਾਂ ਚੀਜ਼ਾਂ ਬਾਈ
ਮਿਕਸ ਪਰੌਂਠੇ।
ਹੈ।
ਮਿਕਸ ਪਰੌਂਠੇ।
ਹਾਂ ਵੀ ਭਾਈ ਆ ਜਾਓ, ਜਿਹਦਾ ਜੀ ਕਰਦਾ ਭਾਈ ਮਨ ਕਰਦਾ ਸਾਡੇ ਕੋਲ ਆਉਣੇ ਨੂੰ ਆਓ, ਪਰੌਂਠੇ ਖਾਓ ਹੈ ਵੀ ਵਧੀਆ।
ਹਾਂ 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 ਉਹ ਲੈ ਬਾਬੂ ਆਦਾ ਹੋਰੇ ਪਾਸੇ ਨੂੰ ਲੈ ਗਿਆ ਬਾਬਾ ਜੀ।
ਨਾ ਭਾਈ ਅਸੀਂ ਐ ਝੂਠੀ ਕਪੌੜ ਨਹੀਂ ਮਾਰਨੀ ਹੈਗੀ, ਜਿਹੜੀ ਸੱਚ ਹੈ ਸੱਚੇ ਕਹਿਣਾ।
ਉਹਦਾ ਹੋਰੇ ਪਾਸੇ ਨੂੰ ਚਲ ਗਈ ਗੱਲ।
ਆਮਲੇਟ ਹੋਊ, ਪੁੱਠੇ ਪਾਸੇ ਚੱਲ ਪਏ ਤੁਸੀਂ।
ਹੋਰ ਆ
ਹਾਂ
ਬਾਬੇ ਭੋਗ ਲੱਗਣਾ ਬਾਬਿਆਂ ਨੂੰ।
ਭਾਈ ਉਹ ਭੋਗ ਲਵਾਉਣਾ ਬਾਬਾ ਜੀ ਨੂੰ।
ਹਾਂ ਨਾ ਭਾਈ ਅਸੀਂ ਤਾਂ ਆ ਤਾਂ ਭੋਗ ਲਵਾਉਣੇ ਆ ਭਾਈ, ਅਸੀਂ ਪਕਾਏ ਆ
ਹਲੇ
ਹਾਂ
ਤਿੰਨ ਤਰ੍ਹਾਂ ਦੇ ਪਰੌਂਠੇ।
ਗੋਭੀ ਗੋਭੀ ਵਰਤ ਲਈ ਤੀ, ਗੋਭੀ ਸਬਜ਼ੀ ਨੂੰ
ਅਜੇ ਗੋਭੀ ਵਰਤ ਹੋ ਗਈ ਦੀ, ਗੋਭੀ ਨਹੀਂ ਪਾਈ ਹੈਗੀ।
ਗੋਭੀ ਥੋੜੀ ਜਿਹੀ ਵਿੱਚ ਕੱਦੂਕਸ ਕਰ ਲੈਣੀ ਦੀ
ਸਬਜ਼ੀ ਬਣਾ ਲਈ ਤੀ ਉਹਦੀ।
ਰਾਤ ਚੀਰ ਲਈ ਗੋਭੀ
ਫੇ ਫੁੱਲੇ ਚੱਕ ਕੇ ਹਜੇ ਚੀਰੀ ਵੀ ਉਹ ਆ।
ਪੁੱਤ, ਧਰਤੀ ਮੈਂ ਬਣਾ ਲਈ,
ਲੈ
ਅੱਛਾ ਅੱਛਾ ਧਰਤੀ ਠੀਕ ਆ, ਫੇਰ ਠੀਕ ਆ।
ਸਬਜ਼ੀ ਤਾਂ ਬਣ ਗਈ। ਹੁਣ ਇਹ ਪਕਾਏ ਭਾਈ
ਬੜੇ ਹਲਵਾਈ ਬਣ ਜਾਂਦੇ ਕਰਦੇ ਆ।
ਬਾਈ ਪਰੌਂਠੇ ਦਾ ਦੇਖੋ ਜੀ, ਹੈਂ ਪਰੌਂਠੇ ਦਾ ਇੱਕ ਵਾਰ ਖਾਦੇ ਤੇ ਮੈਂ ਸਹੌੜਾ, ਉੱਥੇ ਨਾ ਮਾਸੀ ਆ ਇੱਕ ਸਾਡੀ ਆ, ਮੇਰਾ ਯਾਰ ਦੋਸਤ ਆ ਮੁੰਡਾ ਇੱਕ, ਉਹਦੀ ਮਾਸੀ ਆ ਸਹੌੜਾ।
ਵੀ ਭਾਈ ਪਰੌਂਠੇ ਖਾਓ ਹੁਣ ਤੁਸੀਂ।
ਅੱਛਾ।
ਬਾਈ ਬੱਲਾ ਬੱਲਾ ਪਰੌਂਠੇ ਮਾਸੀ। ਹੁਣ ਤਾਂ ਮਾਸੀ ਨੇ ਉਹਨਾਂ ਨੇ ਢਾਬਾ ਕਰਿਆ ਵਾ ਤਾ, ਹੁਣ ਉਹਨਾਂ ਨੇ ਛੱਡਤਾ, ਉਹ ਨਿਆਣੇ ਚੱਲ ਗਏ ਕੈਨੇਡਾ, ਉਹਦੇ ਕਰਕੇ ਫਿਰ ਹੁਣ ਬੰਦਾ ਸੁਰਖਰੂ ਹੋ ਜਾਂਦਾ ਜਦ।
ਹੂੰ ਹੂੰ ਹੂੰ।
ਪਹਿਲਾਂ ਉਹਨਾਂ ਨੇ ਵਿਚਾਰਿਆਂ ਨੇ ਨਿਆਣਿਆਂ ਨੂੰ ਪੜ੍ਹਾਇਆ ਲਿਖਾਇਆ, ਢਾਬਾ ਕੰਟੀਨ ਕਰੀ ਵੀ ਤੀ ਉਹਨਾਂ ਨੇ ਸਹੌੜਾ ਕਾਲਜ ਦੇ ਬਾਹਰ ਨਾ ਗਾਹਾਂ ਕੰਟੀਨ ਲਈ ਵੀ ਤੀ।
ਅੱਛਾ।
ਪਰ ਬਾਈ ਪਰੌਂਠਾ ਬਣਾਉਂਦੀ ਤੀ ਮਾਸੀ ਕੋਈ, ਮਾਸੜ ਔਰ ਮਾਸੀ ਦੋਹੇ ਬਹਿ ਜਾ ਬਹਿ ਜਾ ਕਰਾ ਦਿੰਦੇ ਤੇ। ਔਰ ਐਡਾ ਪਰੌਂਠਾ ਹੁੰਦਾ ਤਾਂ ਇੱਕੇ ਖਾ ਕੇ ਰੱਜ ਆ ਜਾਂਦਾ ਤਾਂ। ਹੋਰ ਪਰੌਂਠਾ ਬਹੁਤ ਜਿਹੜਾ ਨਾਨਕਪੁਰੀਆਂ ਆਵਾ ਨਾ ਮਾਡੀ ਮੰਮੀ, ਉਹਦਾ ਮਾ ਉਹਦੀ ਮਾਸੀ ਆ।
ਇਹ ਹਾਂ ਹਾਂ ਅੱਛਾ ਅੱਛਾ, ਉਹਦੀ ਮਾਸੀ
ਹਾਂ ਹੁਣ ਤਾਂ ਨਿਆਣੇ ਉਹਨਾਂ ਦੇ ਚਲ ਗਏ ਕੈਨੇਡਾ, ਤਾਂ ਕਰਕੇ ਫਿਰ ਹੁਣ ਮੈਨੂੰ ਲੱਗਦਾ ਆਪ ਵੀ ਉਹਨਾਂ ਨੇ ਜਾਣਾ ਸ਼ਾਇਦ, ਪਤਾ ਨਹੀਂ ਭਾਈ ਜਾਏ ਆਏ ਹੁਣ। ਉਹ ਬਣਾਉਂਦੇ ਤੇ ਪਰੌਂਠਾ ਤਾਂ ਅਸੀਂ ਜਦ ਵੀ ਕਿਤੇ ਜਾਣਾ
ਅਸੀਂ ਤਾਂ ਬਣਾਉਂਦੇ ਹੀ ਨਹੀਂ।
ਕੈਨੇਡਾ ਵਾਲੀ ਭੈਣ ਆਈ ਵੀ ਐ ਮਿਲਾ ਦੀ, ਅਮਰੀਕਾ ਵਾਲੀ,
ਅਮਰੀਕਾ ਵਾਲੀ।
ਅਮਰੀਕਾ ਵਾਲੇ। ਹਾਂ ਮਾਸੀ ਨਹੀਂ ਨਹੀਂ ਆਉਣਾ ਮਾਸੀ ਨੇ, ਉਹਨਾਂ ਦਾ ਆਉਂਦਾ ਆ ਜਾਂਦਾ ਫੋਨ।
ਉਹ ਹੁਣ ਤੱਕ ਆਈ ਓ ਨਹੀਂ ਹੈਗੀ ਸਾਨੂੰ ਮਿਲਣ। ਆ ਜਾਂਦਾ?
ਹਾਂ ਹਾਂ ਉਹ ਪਾਕਿਸਤਾਨ ਗਏ ਵੇ ਘੁੰਮਣ।
ਹਾਂ, ਉਹ ਮੜੇ ਜਿਹੇ ਉੱਥੇ ਗਏ ਵੇ ਨਾ, ਪਾਕਿਸਤਾਨ ਗਏ ਵੇ, ਲਾਹੌਰ।
ਅੱਛਾ, ਪਾਕਿਸਤਾਨ ਗਏ ਵੇ। ਅੱਛਾ ਅੱਛਾ।
ਪਾਕਿਸਤਾਨ ਉਹਨਾਂ ਨੇ ਤਕਰੀਬਨ ਸਾਰੇ ਹੀ ਗੁਰਦੁਆਰਾ ਸਾਹਿਬ ਘੁੰਮਣੇ ਆ, ਬਾਕੀ ਲਾਹੌਰ ਘੁੰਮਣਾ, ਤੇ ਉਹਨਾਂ ਨੂੰ ਲੱਗ ਜਾਣੇ ਤੇ ਉੱਥੇ ਅੱਠ ਦਸ ਦਿਨ ਨਾ।
ਹੂੰ ਅੱਛਾ,
ਪਰ ਮੈਨੂੰ ਲੱਗਦਾ ਉੱਨੀ ਕੁ ਤਰੀਕ ਤੱਕ ਸ਼ਾਇਦ, ਅਠਾਰਾਂ ਉੱਨੀ ਤਰੀਕ ਤੱਕ ਕਹਿੰਦੇ ਤੇ ਉਹ ਮੁੜ ਆਉਣਾ, ਇੱਕ ਅੱਧੇ ਦਿਨ ਚ ਉਹਨਾਂ ਨੇ ਆ ਜਾਣਾ ਹੁਣ।
ਅੱਜ ਤਾਂ ਕਿੰਨੀ ਹੋ ਗਈ?
ਫੇਰ ਫੇਰ ਉਹਨਾਂ ਨੇ ਆਉਣਾ ਰੋਪੜ, ਰੋਪੜ ਉਹਨਾਂ ਦੀ ਰਿਸ਼ਤੇਦਾਰੀ ਵੀ ਆ।
ਅਠਾਰਾਂ।
ਅੱਛਾ।
ਤੇ ਫੇਰ ਉੱਦਣ ਕਹਿੰਦੇ ਤੇ ਆ ਕੇ ਜਾਉਂਗੇ ਅਸੀਂ।
ਹੂੰ, ਆਉਂਗੇ ਜਣੀ।
ਹਾਂ ਹਾਂ, ਆ ਕੇ ਜਾਊਂ।
ਹਾਂ, ਮੈਂ ਕਿਹਾ ਕਿਤੇ ਇਹਨਾਂ ਨਾ ਕਹੇ ਵੀ ਇੱਥੇ ਤਾਂ ਉੱਧਰ ਤੇ ਹੀ ਮੁੜ ਜਵੇ ਰੋਪੜ ਤੇ ਹੀ।
ਨਹੀਂ ਨਹੀਂ
ਨਹੀਂ ਨਹੀਂ ਨਹੀਂ, ਬੰਦਾ
ਹਾਂ,
ਨਹੀਂ, ਇਹੋ ਜਿਹੀ ਗੱਲ
ਫੋਨ ਕਰਦਾ ਏ ਤਾਂ।
ਮੁੜ ਕੇ ਜਾਣ।
ਆ, ਇਹੋ ਜਿਹੀ ਗੱਲ ਨਹੀਂ ਆ। ਇਹ ਤਾਂ ਮਾਸੀ ਦਾ ਇੱਕ ਦਿਨ ਉੱਦਣ ਵੀ ਫੋਨ ਆਇਆ, ਜਦਣ ਜੈਸਮੀਨ ਢਿੱਲੀ ਤੀ, ਉੱਥੇ ਹਸਪੀਟਲ ਗਏ ਵੀ ਤੇ ਅਸੀਂ, ਉੱਥੇ ਇਹਦੇ ਗੱਲ ਵੀ ਗੱਲ ਕਰੀ ਤੇ ਵੀਡੀਓ ਕਾਲ ਲਾਈ ਦੀ ਉਹਨਾਂ ਨੇ, ਕਰੀ ਦੀ ਸਿੰਪਲ ਕਾਲ, ਅਸੀਂ ਕੱਟ ਕੇ ਲਾ ਲਈ ਵੀਡੀਓ ਕਾਲ।
ਹਾਂ। ਅੱਛਾ। ਅੱਛਾ।
ਜੈਸਮੀਨ ਦੇਖੀ, ਉਹਨੇ ਕਹਿੰਦੀ ਕਿ ਆ ਕਿੱਥੇ ਪਈ ਆ? ਮੈਂ ਕਿਹਾ ਜੀ ਹਸਪੀਟਲ ਪਈ ਆ।
ਬੁਖਾਰ ਚੜਦਾ।
ਹੋਰ ਫੇਰ ਉਹਨਾਂ ਨੇ ਵੀ ਸਲਾਹ ਦਿੱਤੀਆਂ ਇੱਕ ਦੋ ਇਹਨੂੰ, ਭਾਈ ਆਏ ਆ, ਆਏ ਕਰੇ ਕਰੋ ਹਨਾ, ਕਿਉਂਕਿ ਆਏ ਨਾ ਉਹ ਉਹ ਦੱਸਦੀ ਹੈ ਆਪਣੇ ਵਿਊਅਰਸ ਨੂੰ ਵੀ ਉਹ ਮਾਸੀ ਭਾਈ ਸਾਡੀ ਉਹ ਨਰਸ ਹੈ ਉੱਥੇ ਅਮਰੀਕਾ
ਢਿੱਡ ਚ ਦਰਦ ਵੀ ਕਰ।
ਹਾਂ।
'ਚ ਨਾ, ਉਹਨਾਂ ਨੂੰ ਮਤਲਬ ਨੌਲੇਜ ਹੈਗੀ ਆ ਬਹੁਤ ਇਸ ਚੀਜ਼ ਬਾਰੇ।
ਹੂੰ। ਬਹੁਤ ਪਿਆਰ ਕਰਦੀਆਂ ਬਾਹਰ ਵਾਲੀ ਮਾਸੀਆਂ, ਭੈਣਾਂ ਔਰ
ਹਾਂ
ਮੰਮੀ ਦੀਆਂ ਸਹੇਲੀਆਂ,
ਸਹੇਲੀਆਂ ਹੈ, ਕੁੜਮਣੀਆਂ ਬਹੁਤ
ਹਾਂ,
ਕੁੜੀਆਂ, ਮੰਮੀ ਕੁੜੀਆਂ ਵੀ, ਹਾਂ ਕੁੜੀਆਂ ਵੀ।
ਪਿਆਰ ਕਰਦੀ, ਕੁੜੀਆਂ ਵੀ ਨਾ, ਕੁੜੀਆਂ ਵੀ ਬਹੁਤ ਪਿਆਰ ਕਰਦੀਆਂ ਭਾਈ।
ਬਿਲਕੁਲ ਬਿਲਕੁਲ, ਸਾਰੀ ਸਾਰੀ
ਇੰਨਾ ਪਿਆਰ ਤਾਂ ਕੋਈ ਆਪਣਾ ਨਹੀਂ ਕਰਦਾ ਜਿੰਨਾ ਉਹ ਕਰਦੀਆਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਮੋਹ ਕਰਦੇ ਆ ਬਈ ਨਿਆਣੇ ਭੈਣਾਂ। ਹੋਰ
ਮੇਨ ਗੱਲ ਆ, ਇਹ ਕੋਈ ਰਿਸ਼ਤਾ ਹੁੰਦੇ ਹਵਾਏ ਵੀ ਨਹੀਂ
ਹੂੰ
ਹਾਂ,
ਗੱਲ ਕਰਦੀਆਂ ਉਹ।
ਹੂੰ
ਹੋਰ ਬਹੁਤ ਕਰਦੀਆਂ। ਉਹ ਤਾਂ ਆਪਣਾ ਸਮਝਦੀਆਂ ਵੀ ਸਾਨੂੰ ਆਪਣਾ ਆ, ਇਹ ਨਹੀਂ ਸਮਝਦੇ ਹੈਗੇ ਉਹ।
ਹੂੰ। ਮੰਮੀ ਗੱਲ ਪਤਾ ਕਿਆ ਏ, ਉਹਨਾਂ ਦਾ ਉਹਨਾਂ ਦੀ ਸਵੇਰ ਵੀ ਵੀਡੀਓ ਦੇਖ ਕੇ ਹੁੰਦੀ ਆ, ਰਾਤ ਨੂੰ ਵੀ ਉਹਨਾਂ ਨੇ ਜਾਂ ਕੰਮ ਤੇ ਆਣਾ ਵੀਡੀਓ ਲਾ ਲੈਣੀ, ਇੱਕ ਫੈਮਿਲੀ ਵਾਲੀ ਅਟੈਚਮੈਂਟ ਹੋ ਜਾਂਦੀ ਵੀ ਅਗਲੇ ਨੂੰ ਫੈਮਿਲੀ
ਹਾਂ, ਹੋਰ ਹਾਂ ਹਾਂ, ਆਪਣੀ ਐ ਹੋ ਜਾਂਦਾ ਵੀ ਅਸੀਂ ਸਾਡੇ ਹੀ ਵੀ ਆਪਣੇ ਉੱਧਰ ਬੈਠੇ ਆ ਇੰਡੀਆ ਵਿੱਚ।
ਰੋਜ਼, ਹਾਂ, ਜਦ ਰੋਜ਼ ਜਦ ਰੋਜ਼ ਉਹਨਾਂ ਨੇ ਦੇਖਣਾ ਸੁਣਨਾ ਵੀ ਕਿਆ ਕਰਦੇ, ਕਿਆ ਬਣਦਾ, ਕਿਆ ਕਰਦੇ ਆ ਹਨਾ, ਇੱਕ ਉਹੀ ਵੀਡੀਓ ਵਾਲੀ ਨਾ ਫੈਮਿਲੀ ਵਾਲੀ।
ਪਿਆਰ ਦਾ ਬੰਦ। ਹੋਰ ਆਪਣਾ ਯਾਦ ਆ ਜਾਂਦਾ ਵੀ ਆਪ ਅਸੀਂ ਇੱਥੇ ਐ ਕੁਛ ਕਰਕੇ ਗਈਆਂ, ਵੀ ਅਸੀਂ ਵੀ ਕਰਿਆ ਇਹ ਕੰਮ।
ਹਾਂ, ਵੀ ਅਸੀਂ ਭਾਈ ਵੀ ਅਸੀਂ ਵੀ ਇਹ ਕੰਮ ਕਰੇ ਆ ਹਨਾ।
ਹਾਂ, ਵੀ ਅਸੀਂ ਵੀ ਇਹ ਕੰਮਾਂ ਚੋਂ ਨਿਕਲ ਕੇ ਗਈਆਂ, ਹੁਣ ਸਾਨੂੰ ਆਪਣੇ ਯਾਦ ਆਉਂਦਾ ਵੀ ਅਸੀਂ ਆ ਕੁਛ ਕਰਿਆ, ਅਸੀਂ ਵੀ ਕਰਿਆ ਇਹ ਜਿਹੜਾ ਹੁਣ ਤੁਸੀਂ ਕਰਦੇ ਆ।
ਆ ਹਾਂ, ਆਹ ਚੀਜ਼ ਹੋ ਜਾਂਦੀ, ਉਹੀ ਗੱਲ ਆ, ਆਹ ਚੀਜ਼ ਹੋ ਜਾਂਦੀ ਆ ਵੀ ਮਤਲਬ।
ਹਾਂ, ਘਰ ਦਾ ਕੰਮ ਹੈ ਭਾਈ, ਵਧੀਆ ਕੰਮ ਗੱਲ ਉਹ ਹੈ,
ਬਿਲਕੁਲ ਬਿਲਕੁਲ। ਹਾਂ, ਹੋਰ ਹੋਰ।
ਜੇ ਕਹਿੰਦੇ
ਤੰਦਰੁਸਤੀ ਹੈ ਜ਼ਿੰਦਗੀ। ਕੰਮ ਗੱਲ ਜੇ ਕੰਮ ਕਰੂੰਗੇ ਤਾਂ
ਹੂੰ
ਖਾਲੀ ਦਿਮਾਗ ਹੈ ਮੰਮੀ, ਖਾਲੀ
ਸਿਹਤ ਵੀ ਠੀਕ ਰਹੂਗੀ।
ਹਾਂ,
ਦਿਮਾਗ ਸ਼ੈਤਾਨ ਦਾ ਘਰ, ਤਾਂ ਹੀ ਕਹਿੰਦੇ ਆ।
ਹਾਂ, ਹੋਰ ਹੋਰ ਕੰਮ ਤਾਂ ਰੱਬ ਕਰਾਵੇ, ਮਹਾਰਾਜ ਕੰਮ ਦਵੇ, ਬੰਦਾ ਬਿਮਾਰ ਤੇ ਬਚਾਵੇ ਬਿਮਾਰੀ।
ਹੋਰ ਹੋਰ ਹੋਰ। ਹੂੰ ਹੂੰ ਹਾਂ, ਐਡਾ ਬੜਾ ਪਰੌਂਠਾ ਤਾਂ ਘੱਟੋ ਘੱਟ ਚਾਹੀਦਾ ਮੰਮੀ, ਪੂਰੇ ਬੇਲਣੇ ਜਿੱਡਾ ਨਾ ਬੇਲਣਾ ਕਹਿ ਤਾ ਚੱਕਲਾ।
ਉਹ ਤਾਂ ਐਡਾ ਉਹ ਨਹੀਂ, ਐਡਾ ਨਹੀਂ ਚੰਗਾ ਲੱਗਦਾ।
ਹਾਂ,
ਪਰੌਂਠਾ ਵੀ ਛੋਟਾ ਜਿਹਾ ਸੋਹਣਾ ਲੱਗਦਾ।
ਨਹੀਂ, ਉਹ ਆਏ ਆ ਦੋ ਤਿੰਨ ਖਾ ਕੇ ਰੱਜਦਾ ਆ ਜਾਂਦਾ ਬੰਦੇ ਨੂੰ।
ਉਹ ਤੂੰ ਜਿੰਨੇ ਮਰਜ਼ੀ ਖਾ ਲੈ,
ਹਾਂ, ਨਹੀਂ ਉਹ ਤਾਂ ਚੱਲ ਭਲਾ ਜਿੰਨੇ ਮਰਜੀ।
ਐਡਾ ਬੜਾ ਪਰੌਂਠਾ ਆ, ਉਹ ਤਾਂ ਪਰੌਂਠੇ ਹੋਟਲਾਂ 'ਚ ਹੁੰਦੇ ਆ,
ਨਾ ਅਸੀਂ ਢਾਬਾ ਖੋਲਿਆ ਵਾ।
ਹਾਂ,
ਘਰ ਅਸੀਂ ਇੱਥੇ ਇੰਨੇ ਇੰਨੇ ਕੁ ਹੁੰਦੇ ਆ ਪਰੌਂਠੇ,
ਢਾਬਾ ਖੋਲਿਆ ਵਾ ਕਹਿੰਦੀ, ਦੱਸ ਢਾਬੇ ਵਾਲੇ ਵੀ ਬਣਾਉਂਦੇ ਬੜੇ ਪਰੌਂਠੇ।
ਆਹੋ ਬਈ,
ਢਾਬੇ ਵਾਲੇ ਕੋਲ ਹੁੰਦੇ ਆ।
ਹਾਂ
ਮੈਂ ਕਹਿੰਦਾ ਭਾਈ ਤੈਨੂੰ ਪੈਸੇ ਵੀ ਦੇਣੇ ਆ, ਪਰੌਂਠਾ ਵੀ ਤੇਰਾ ਛੋਟਾ ਜਿਹਾ ਹੈ
ਹਾਂ ਹਾਂ, ਇਹ ਤਾਂ ਹੈ।
ਕਹਿੰਦਾ ਹੁਣ ਭਗਵਾਨ ਨੇ ਰੋਟੀ ਬਣਾ ਤੇ ਭਗਵਾਨ ਨੇ ਰੋਟੀ ਬਣਾ ਦੇ।
ਵੀ ਬੜਾ ਬਣਾਓ।
ਹੂੰ
ਨਹੀਂ ਜੀ, ਅੱਜ ਮੇਰੀ ਥੋੜੀ ਜਿਹੀ ਸਿਹਤ ਖਰਾਬ ਆ, ਤੁਸੀਂ ਉਹ ਬਣਾ ਲਓ।
ਹੂੰ
ਢਾਬੇ ਪਰ ਵੀ ਤਾਂ ਬਣਾ ਹੀ ਲੈਂਦੇ, ਮੈਂ ਤਾਂ ਉੱਥੇ ਹੀ ਖਾ ਲੂੰਗਾ ਜਾ ਕੇ, ਤੈਨੂੰ ਵੀ ਭੇਜ ਦੂੰ।
ਹੂੰ।
ਹਾਂ
ਠੀਕ ਆ।
ਆ
ਮੈਂ ਮਹਿੰਦੀ ਭਾਈ ਬਹੁਤ ਗੂੜੀ ਹੋ ਗਈ ਜੈਸਮੀਨ।
ਮੇਰੀ ਮਾਤਾ ਪਿਆਰ ਕਰਦੀ ਮੈਨੂੰ,
ਹਾਂ, ਕਹਿੰਦੀ ਹੋਣੀ ਆ, ਕਹਿੰਦੀ ਸੱਸਾ ਪਿਆਰ ਕਰਦੀ ਜਿਹਦੀ ਜ਼ਿਆਦਾ ਮਹਿੰਦੀ ਚੜਦੀ ਹੈ।
ਹੈਂ, ਦਿਨ ਪਰ ਦਿਨ ਗੂੜੀ ਹੋਈ ਜਾਂਦੀ।
ਮੇਰੀ ਬਥੇਰੀ ਚੜਦੀ
ਦਿਖਾਈ ਦਿਖਾਈ
ਮੇਰੀ ਮਾਤਾ ਤੇ
ਦੀ, ਮੇਰੀ ਸੱਸੇ ਦੀ ਵਿਚਾਰੀ ਹੈਗੀ।
ਦਿਖਾਈ ਦਿਖਾਈ। ਹਾਂ, ਵਾਹ ਜੀ ਵਾਹ, ਆਹ ਪਤਾ ਨਹੀਂ ਕਿਆ ਲਿਖਿਆ ਵਾ ਇਹ।
ਹਾਂ,
ਹੈਂ,
ਪਤਾ ਨਹੀਂ ਕਿਆ ਲਿਖਿਆ ਵਾ, ਹਿਟਲਰ ਲਿਖਿਆ ਵਾ।
ਦੂਆ ਹੱਥ ਦਿਖਾਈ।
ਦੋਹਾਂ ਪਰੇ ਆ।
ਵਾਹ ਜੀ ਵਾਹ, ਵਾਹ ਜੀ ਵਾਹ।
ਆ ਜਾ ਪੁੱਤ,
ਹਾਂ, ਹਾਂ।
ਚੱਲ ਭਾਈ, ਪਿਆਰ ਬਣਿਆ ਰਹੇ ਤੁਹਾਡਾ, ਮਹਾਰਾਜ ਪਿਆਰ ਬਣਾ ਕੇ ਰੱਖੇ।
ਮੈਂ ਤਾਂ ਮੈਂ ਤਾਂ ਆਪ ਪੱਕਾ ਹੀ ਲਿਖਾ ਕੇ, ਇਹ ਤਾਂ ਚਾਰ ਦਿਨ ਨੂੰ ਮਿਟ ਵੀ ਜਾਣਾ ਇਹਦੇ ਵਾਲਾ ਤਾਂ, ਮੈਂ ਬਾਂਹ ਪਰ ਪੱਕਾ ਲਿਖਾ ਕੇ ਲਿਆ।
ਹਾਂ, ਅੱਛਾ, ਇਹਨੇ ਵੀ ਤਾਂ ਲਿਖਾਇਆ। ਹਾਂ, ਇਹਨੇ ਲਿਖਾਇਆ,
ਹਾਂ,
ਇਹਨੇ ਇੱਕ ਅੱਖਰ ਲਿਖਾਇਆ, ਮੈਂ ਪੂਰਾ ਨਾਮ ਲਿਖਾਇਆ।
ਦੋਵਾਂ ਲਿਖਾਇਆ ਭਾਈ।
ਆਇਓ ਕਹੀ ਜਾਂਦੇ ਆ, ਦੱਸ ਹੱਦ ਹੋ ਗਈ।
ਲੈ ਦੱਸ, ਕੁਛ ਵੀ ਹੈ, ਚਾਹੇ ਲਿਖਾਇਆ ਤਾਂ ਹੈ,
ਲਿਖਾਇਆ ਤਾਂ ਹੈ ਨਾ,
ਹਾਂ, ਨਹੀਂ ਆਏ ਤਾਂ ਭਾਈ ਲਿਖਾਇਆ ਤਾਂ ਹੈਗਾ, ਠੀਕ ਆ।
ਲਿਖਾਇਆ ਤਾਂ ਹੈ। ਹਾਂ, ਚਾਹੇ ਚਾਹੇ ਇੱਕ ਅੱਖਰ ਹੈ, ਚਾਹੇ ਚਾਰ ਹੈ,
ਹਾਂ, ਨਾ ਨਾ ਠੀਕ।
ਉਹ ਤਾਂ ਨੌ ਤੇਰੇ ਹੀ ਵੱਜਦਾ।
ਹਜੇ ਹਜੇ ਇੱਕ ਬੰਦਾ ਸਾਡਾ ਹੋਰ ਤਿਆਰ ਹੋਇਆ ਵਾ, ਉਹ ਅਸੀਂ ਦੱਸ ਨਹੀਂ ਸਕਦੇ ਵੀਡੀਓ 'ਚ।
ਉਹਨੇ ਗਿਫਟ ਦੇਣਾ ਹੈ।
ਉਹਨੇ ਭਾਈ ਉਹਨੇ ਸਰਪ੍ਰਾਈਜ਼ ਦੇਣਾ ਕਿਸੇ ਨੂੰ। ਬੰਦਾ ਇੱਕ ਸਾਡਾ ਹੋਰ ਰੈਡੀ ਹੋਇਆ ਵਾ ਏ।
ਅੱਛਾ,
ਹਾਂ, ਉਹ ਤਾਂ ਉਦਣੇ ਪਤਾ ਲੱਗੂਗਾ ਜਿੱਦਣ ਨਾ ਆ ਗਿਆ ਬਣ ਕੇ ਨਾਮ, ਉਦਣੇ ਪਤਾ ਲੱਗਣਾ ਵੀ ਆ ਵੀ ਆ ਦੇਖ ਭਾਈ।
ਹਾਂ, ਅੱਛਾ,
ਕਲੋਲਾ ਵੀ ਬਹੁਤ ਹੋਣੀ ਆ ਉਹਦੀ ਵਾਰ।
ਕਲੋਲਾਂ ਬਹੁਤ ਹੋਣੀਆਂ, ਸਹੀ ਗੱਲ ਆ।
ਆਏ ਓਏ ਆਏ, ਹੁਣ ਦੇਖਿਓ,
ਨਹੀਂ ਨਹੀਂ।
ਆ ਜਾ। ਹਾਂ
ਕਰਨ ਦੀ ਲੋੜ ਨਹੀਂ, ਸਾਡੀ ਵੀਡੀਓ ਪੂਰੀ ਹੋ ਜੂ, ਮੰਨ ਲਓ ਹਨਾ।
ਹਾਂ,
ਇੱਕ ਆਏ ਹੁੰਦਾ ਚੱਲ ਤਾਏ ਤੇ ਗਵਾ ਲਓ, ਵੀਡੀਓ ਪੂਰੀ ਹੋ ਜੂਗੀ, ਦੋਹਾਂ 'ਚ ਫਰਕ ਨਹੀਂ।
ਬਸ ਚਲੋ, ਮੈਂ ਮੈਂ ਜ਼ੋਰ ਨਹੀਂ ਲਾਇਆ।
ਹੂੰ।
ਮੈਨੂੰ ਕਹਿੰਦੇ ਹੇਕ ਲਾ ਕੇ ਸੁਣਾ।
ਹਾਂ
ਮੈਂ ਜਦ ਮੈਂ ਹੇਕ ਲਾਉਂਦਾ, ਮੈਂ ਜ਼ੋਰ ਨਹੀਂ ਲੱਗਦਾ।
ਹਾਂ।
ਰੁਪਈਏ ਮਖਾ ਦਿੰਦੇ ਤੁਸੀਂ ਪੰਜਾਹ ਮਖਾ ਮੈਨੂੰ।
ਉਹ ਚੱਲ ਬਸ ਕਰ ਯਾਰ ਤਾਏ ਤੂੰ ਬਸ ਕਰ।
ਕੋਈ ਨਹੀਂ ਤਾਏ, ਕੋਈ ਨਹੀਂ, ਆ ਬਜ਼ੁਰਗ ਆ ਜੇ ਜੀ, ਹੁਣ ਕਿਆ ਕਰੇ।
ਮੈਂ ਸੌ ਸੌ ਡੇਢ ਸੌ ਦੋ
ਲਓ ਜੀ, ਪਰੌਂਠੇ ਚੱਲ ਰਹੇ ਆ। ਹੂੰ, ਵਾਹ ਜੀ ਵਾਹ,
ਨਹੀਂ ਆਪ ਘੜੀ ਦਾ ਕੈਮਰੇ ਤੋਂ ਹੋਰ ਭਰ ਦੇ।
ਆਜੋ ਮੋਰੀ ਮੇਰੇ ਬੱਚੇ ਨਿਆਣਿਓ, ਆਜੋ ਭਾਈ, ਰੋਟੀਆਂ ਖਾ ਲਓ, ਪਰੌਂਠੇ ਖਾ ਲਓ।
ਕਿਆ ਬਾਤ ਹੈ। ਕਿਆ ਕਿਆ ਪਾਇਆ ਵਾ ਐਟਮਾਂ? ਐਟਮਾਂ ਐਟਮਾਂ ਕਿੰਨੀਆਂ ਹੋ ਗਈਆਂ ਵਿੱਚ ਮੰਮੀ? ਮੂਲੀਆਂ ਹੋ ਗਈਆਂ, ਗਾਜਰਾਂ ਹੋ ਗਈਆਂ, ਖੀਰੇ ਹੋ ਗਏ, ਹੈਂ,
ਗਾਜਰਾਂ ਹੋ ਗਈਆਂ, ਫੇਰ ਮਿਰਚਾਂ ਹੋ ਗਈਆਂ, ਆਦਾ ਹੋ ਗਿਆ, ਬਥੇਰਾ ਕੁਝ ਪਾਤਾ।
ਮਿਰਚਾਂ ਆਦਾ, ਹੈਂ, ਬਹੁਤ ਆਈਟਮਾਂ ਹੋ ਗਈਆਂ।
ਮੈਂ ਕਿਹਾ ਥੋੜਾ ਥੋੜਾ ਧਨੀਆ ਪਾਇਆ, ਥੋੜਾ ਪਾਇਆ ਧਨੀਆ, ਮੈਂ ਜ਼ਿਆਦਾ ਨਹੀਂ ਪਾਇਆ।
ਅੱਛਾ ਦਹੀਂ,
ਹਾਂ,
ਅੱਛਾ ਦਹੀਂ ਜਮਾਇਆ ਪੁੱਛਦਾ ਮੈਂ, ਕਿਤੇ ਵਿੱਚ ਪਾਇਆ ਪੁੱਛਦਾ।
ਨਹੀਂ, ਫਰਿੱਜ 'ਚ ਪਿਆ ਪਤੀਲੇ 'ਚ,
ਮੈਂ ਕਿਹਾ
ਉਹ ਚੜਾਉਣਾ ਨਹੀਂ ਭਾਜੀ, ਭੋਗ ਜੋਗਾ ਕੱਢ ਦਿਓ ਮੜਾ ਜਾ।
ਉਹਨੇ ਕਿਹਾ ਸੀ ਆਈ
ਰਵਿੰਦਰ ਨਹੀਂ ਲਾਣਾ, ਤੁਸੀਂ ਕੱਢ ਕੇ ਦੇ ਦਿਓ ਬਸ, ਇਹਨਾਂ ਨੇ ਲਾ ਦੇਣਾ।
ਭੋਗ ਲਾਉਣਾ ਮਾਮਾ ਲਾਉਂਦਾ
ਭਾਈ
ਥੋੜਾ ਜਿਹਾ ਕੌਲੀ 'ਚ ਕੱਢ ਦੇ,
ਕੱਢ ਕੇ ਦੇ ਦਿਓ।
ਆ ਗਿਰ ਗਿਆ, ਆ ਗਿਰ ਗਿਆ ਪੁੱਤ।
ਫਰਿੱਜ 'ਚ ਪਿਆ।
ਇਧਰ ਦਸ ਵਜੇ ਤਾਂ ਨਹਾਉਣਾ, ਭੋਗ ਕਿੱਕਣ ਲਾ ਦੇਣੀ।
ਉਹ ਬਿਮਾਰ ਆ ਉਹ, ਬੁਖਾਰ ਚੜਦਾ ਉਹਨੂੰ।
ਕੋਈ ਨਹੀਂ, ਮੰਮੀ ਕਰੀ ਜਾਣ ਦੋ ਮਜ਼ਾਕ।
ਹਾਂ, ਬੁਖਾਰ ਚੜਦਾ।
ਮੰਮੀ ਮਾਲ ਵਾਲੀ ਮੰਮੀ ਵੀ ਸੁਣਦੀ ਆ। ਦੋਹੇ ਮੰਮੀਆਂ ਨੇ ਇਕੱਠੀਆਂ ਹੋ ਕੇ ਤੁਹਾਡੇ ਪਰ ਕਿਸੇ ਨੇ ਧਾਬਾ ਬੋਲਣਾ, ਤੁਸੀਂ ਦੇਖਣਾ।
ਹਾਂ,
ਓ ਮੇਰੀ ਗੱਲ ਸੁਣ ਲਾ, ਮੈਂ ਆਏ ਤਾਂ ਨਹੀਂ ਕਿਹਾ ਵੀ ਤੂੰ ਨਹਾਉਂਦੀ ਨਹੀਂ ਹੈਗੀ,
ਨਾ
ਬਸ ਤੇ ਬਸ।
ਮੈਂ ਆਏ
ਅੱਜ ਨਾ ਨਾਤੀ ਨਹੀਂ ਕੱਲ ਬੁਖਾਰ ਚੜਦਾ ਉਹਨੂੰ, ਕਿਆ ਕਰੇ।
ਉਹ ਨਹੀਂ, ਮੈਂ ਆਏ ਕਿਹਾ ਵੀ ਦਸ
ਕੱਲ ਮੰਮੀ ਦੇ ਸਾਜਰੇ ਨਾਲ ਹੀ ਦੀ ਨਾ ਮੈਂ
ਕੱਲ ਨਾਲ ਹੀ ਤੀ, ਹਾਂ।
ਹਾਂ, ਉਹ ਤਾਂ ਠੀਕ ਹੈ।
ਤੱਤਾ ਤੱਤਾ ਚਿਮਟਾ ਲਾ ਦੇਣਾ ਮੈਂ ਜੀਭ ਨੂੰ।
ਉਹ ਮੇਰੀ ਗੱਲ ਤਾਂ ਸੁਣ ਲਾ, ਮੈਂ ਤਾਂ ਆਹੀ ਕਿਹਾ ਵੀ ਭਾਈ ਸਾਜਰੇ ਭੋਗ ਲੱਗਦਾ ਵੀ ਨਹਾਉਣਾ ਲੇਟ ਆ ਫੇ।
ਕੱਲ ਮੇਥੇ ਲਿਆ, ਅੱਜ ਸ਼ਾਮ ਅੱਜ ਦੁੱਧ ਪਾ ਕੇ ਆਉਂਗੇ ਨਾ, ਮੇਥੇ ਲਿਆ ਦਿਓ ਮੈਨੂੰ। ਮੈਂ ਮੇਥੇ ਵਾਲੀ ਰੋਟੀ ਖਾਣ ਨੂੰ ਦਿਲ ਕਰਦਾ।
ਠੀਕ ਆ ਜੀ, ਦੋ ਗੁੱਛੀਆਂ ਲਿਆਣ ਦੂੰਗਾ ਮੇਥੇ ਦੀਆਂ।
ਮਿੱਠੇ ਲਿਆ ਦੇ ਦੋ ਗੁੱਛੀਆਂ।
ਮੇ ਮੇਥੇ ਆਂਟੀ ਨਾਲ ਦੇ ਅੰਨੇ ਮੇਥੇ
ਮੇਰੇ ਬੋਡੀਗਾਰਡ ਬਥੇਰੇ ਆ, ਪਾਪਾ ਜੀ ਮੇਰੇ, ਪਾਜੀ ਮੇਰੇ, ਮੰਮੀ ਮੇਰੀ, ਦੀਦੀ ਮੇਰੀ, ਕੱਲੇ ਤੁਸੀਂ ਆ ਬਸ।
ਹਾਂ ਹਾਂ, ਅੱਛਾ, ਹਾਂ ਹਾਂ, ਮੈਂ ਸਾਂ ਤੇਰੀਆਂ,
ਤੁਸੀਂ ਆਪਣਾ ਬੋਡੀਗਾਰਡ ਦੇਖ ਲਓ। ਹੋਰ
ਸਾਰਾ ਕੁਝ।
ਮੈਂ ਸਾਂ ਤੇਰੀਆਂ,
ਬੋਡੀਗਾਰਡ ਮੇਰੇ ਬਥੇਰੇ ਆ, ਦੱਸੋ।
ਮੈਂ ਤਾਂ ਨਾਂਗਾ ਬਣਾ ਕੇ ਬੰਦਾ।
ਨੱਕ ਬਣਾ
ਹੋਰ ਕਿਆ, ਹੋਰ ਕਿਆ ਫਿਰ।
ਬਸ।
ਪੱਪੀ ਆ ਗਿਆ।
ਲੈ ਵੀ ਪਰੌਂਠੇ, ਆਹਾ ਹਾ, ਬਹਿ ਜਾ ਬਹਿ ਜਾ ਹੋ।
ਹਾਂ ਹਾਂ
ਜੇ ਹੁਣ ਬੋਲਿਆ ਨਾ ਤੱਤਾ ਚਿਮਟਾ ਮੈਂ ਲਾਉਣਾ ਤੇ ਇਹਨੇ ਨਹੀਂ ਲਾਉਣਾ ਹੈਗਾ। ਹਾਂ, ਤੂੰ ਨਹੀਂ ਲਾਉਣਾ ਬਾਈ, ਤੂੰ ਨਹੀਂ ਬੋਲਣਾ,
ਹਾਂਜੀ
ਲੈ ਦੱਸ, ਹੱਦ ਹੋ ਗਈ।
ਠੀਕ ਹੈ? ਹਾਂ ਹਾਂ, ਮੈਂ ਬੋਲ
ਹਾਂਜੀ ਹਾਂਜੀ।
ਆਹਾ ਹਾ, ਜਦ ਐ ਪਰੌਂਠਾ ਕਿਤੇ ਉਹ ਨਹੀਂ ਪਤਾ।
ਮੈਂ ਬੋਲਦੀ ਆ। ਇਹਦੀ ਜੁੱਤੀ ਹੁਣ ਮੈਂ ਮਾਰਦੀ ਸਵਾਰ ਕੇ।
ਆਹਾ ਹਾ ਹਾ, ਪਰੌਂਠਾ ਹੁਣ ਮੇਰੇ ਮੂੰਹ 'ਚ ਪਾਣੀ ਆਈ ਜਾਂਦਾ। ਮੈਂ ਕਹੀ ਮੈਂ ਕਹੀ ਮੈਂ ਕਹੀ ਜਾਂਦਾ, ਹੁਣ ਮੈਂ ਸੋਚਦਾ ਵੀ
ਇਹ ਤਾਂ ਐ ਕਰਦੇ ਆ, ਕਦੇ ਅਸੀਂ ਖਿਲਾਏ ਹੋਈ ਨਹੀਂ। ਮੈਂ ਤਾਂ ਹੈਰਾਨ ਆ ਬਸ।
ਨਾਲੇ ਤੀਏ ਚੌਥੇ ਨੇ ਪਰੌਂਠੇ ਖਾ ਲੈਂਦਾ ਏ।
ਵੀਡੀਓ ਮੈਂ
ਉਹ ਇਹਦਾ ਬਚਪਨ ਯਾਦ ਆ ਜਾਂਦਾ,
ਬਚਪਨ ਆ, ਬਚਪਨ ਆ।
ਇਹਦਾ ਨਿਆ- ਨਿਆਣਾ ਬਚਪਨ ਯਾਦ ਆ ਜਾਂਦਾ।
ਹਾਂ, ਇੱਧਰ ਭਾਬੀ ਬੈਠੀ ਭਾਈ।
ਹਾਂ। ਹਾਂ।
ਉਹ ਭਾਬੀ ਠੀਕ ਆ? ਹਾਂਜੀ ਬਾਬਾ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਨੂਰ ਆ ਜਾ ਪੁੱਤ।
ਪਾ ਲਿਆ ਯਾਰ ਰੋਟੀ, ਨਾਲੇ ਮੈਂ ਖਾ ਲੈਂਦਾ।
ਭਾਜੀ ਨੂੰ ਦੋ ਤਿੰਨ ਗੱਲਾਂ ਯਾਦ ਰਟਾਉਣ
ਮੈਂ ਤਾਂ ਭੋਗ ਜੋਗੀ ਪਾ ਕੇ ਰੱਖ ਆਇਆ ਵਾ, ਭੋਗ ਲਾਇਆ ਪਹਿਲਾਂ ਜਾ ਕੇ।
ਚੱਲ ਆ ਮੈਂ ਭੋਗ ਨਾ।
ਭਾਜੀ ਨੂੰ ਦੋ ਤਿੰਨ ਗੱਲਾਂ ਰਟਾਉਣੀਆਂ ਪੈਂਦੀਆਂ, ਭਾਜੀ ਖੜ ਜਾਂਦੇ ਸਤਿ ਸ੍ਰੀ ਅਕਾਲ ਬੁਲਾ ਕੇ।
ਆ ਖਾ ਕੇ ਲੈ ਕੇ ਕਿਹੜਾ ਖੰਡਾ ਕੇ ਗਈ ਹੈ ਗੱਡੀ ਜੀ।
ਆਹ ਦੇਖ ਅਖਬਾਰ ਖੜਾਉਂਦੀ ਫਿਰਦੀ ਆ ਉਹ ਕੱਦੂ ਜਿਹਾ।
ਦੀਦੀ ਨੂੰ ਬੋਲਣ ਦਾ ਨਾ ਥੋੜਾ ਤਜਰਬਾ ਘੱਟ ਆ।
ਹਾਂ, ਇਹ ਬੋਲ
ਉਰੇ ਆ ਜਾ ਨੂਰੂ, ਓਏ ਉਰੇ ਆ,
ਇਹ ਤਾਂ ਕਰਦੀ ਨੇ ਖੇਤਾਂ 'ਚ ਬਾਹਰ ਕਰਨੀ।
ਹੋਰ ਕੀ।
ਉਰੇ ਆ ਜਾ।
ਮੇਰੀ ਗੱਲ ਸੁਣ, ਮੈਂ ਕੱਲੀ ਨੇ ਆਪਣੇ ਭਾਜੀ ਨੂੰ ਭੇਜਣਾ ਪਾਕਿਸਤਾਨ, ਠੀਕ ਆ?
ਹੂੰ ਹੂੰ ਹਾਂ, ਅੱਛਾ, ਹਾਂ
ਵਿੱਕੀ ਚਾਚਾ ਜਾਊਗਾ ਜਾਂ ਕੋਈ ਹੋਰ ਜਾਊਗਾ,
ਕਿਆ ਹੋਇਆ?
ਹਾਂ,
ਬਹੁਤ ਔਖੇ ਮਨਾਏ।
ਹੁਣ ਭੇਜ ਦੇ, ਹੁਣ ਸਮਾਂ ਵੇਲ ਆ।
ਹੂੰ
ਹੋਰ ਕਿਆ। ਹੁਣ ਕਹਿੰਦੀ ਆ ਉੱਧਰ ਚਾਚੇ ਨੂੰ ਵੀ ਮਾੜਾ ਜਿਹਾ ਇੱਕ ਦਿਨ ਦਾ ਗੇੜਾ ਬਸ।
ਪਾਕਿਸਤਾਨ ਕਰਤਾਰਪੁਰ ਸਾਹਿਬ ਹੈ, ਕਰਤਾਰਪੁਰ ਸਾਹਿਬ।
ਹੋਰ ਕਿਆ,
ਕਾਹਨੂੰ ਤੂੰ ਕਹੀ ਜਾਂਦਾ ਉਹਨੂੰ ਕਹੀ
ਹਾਂ
ਵੀ ਭਾਜੀ ਇੱਕ ਵਾਰ ਜਾ ਕੇ ਰਸਤੇ ਰੁਸਤੇ ਕਲੀਅਰ ਕਰਿਆ ਆਵੇ, ਫਿਰ ਅਸੀਂ ਜਾਈਏ।
ਹਾਂ, ਆਪਾਂ ਵੀ ਜਾਣਾ ਫਿਰ,
ਚੱਲ ਚੱਲੀਏ।
ਤਾਂ ਹੀ ਮੈਂ ਕਹਿੰਦੀ ਆ।
ਆਪਾਂ ਤਾਂ ਨਹੀਂ ਕਿਹਾ ਕਿੱਥੇ ਨੂੰ ਆ ਜਾ
ਬਹੁ ਗੱਡੀ 'ਚ ਬੈਠਣਾ ਹੋਣਾ।
ਉਹ ਕੱਦੂ।
ਨੂਰੂ, ਨਾਨੂ ਆ ਗਏ।
ਆਹ
ਲੈ ਬਸ
ਕਿਆ ਜੀ?
ਆ ਕੁਝ ਚਾਹੀਦਾ ਇਹਨੂੰ।
ਕਿਆ?
ਕਿ ਕਿੱਥੇ
ਗੱਡੀ 'ਚ ਬੈਠਣਾ ਹੁਣ।
ਚਾਬੀ ਤਾਂ ਹੈ ਨਹੀਂ ਗੱਡੀ ਦੀ।
ਸਰਦਾਰ ਜੀ, ਛਕ ਲਓ ਤੁਸੀਂ ਹੁਣ, ਟਾਈਮ
ਲੌਕ ਆ ਗੱਡੀ? ਹੂੰ
ਛਕ ਲਓ, ਟਾਈਮ
ਮੈਂ ਹੁਣ ਛਕ ਲਵਾਂ ਹਨਾ
ਭੋਗ ਲਵਾਓ ਪਹਿਲਾਂ।
ਪਹਿਲਾਂ। ਚਲ ਮੈਂ ਭੋਗ ਲਵਾ ਦੇਵਾਂ, ਫੇਰ ਛਕਦੇ ਆਂ ਫਿਰ।
ਭੋਗ ਲਾ ਦੇ ਭਾਈ, ਫਿਰ ਢੋਲ ਵੀ ਲੱਦ ਹੋਣੇ ਆ ਜਾਂ ਨਾ ਦੁੱਧ ਵਾਲੇ।
ਚਲੋ ਜੀ ਫਿਰ ਪਹਿਲਾਂ ਭੋਗ ਲਵਾ ਦਈਏ, ਫੇਰ ਛਕਦੇ ਬਾਈ। ਨਜ਼ਾਰਾ ਆ ਗਿਆ ਪਰੌਂਠੇ ਖਾ ਕੇ ਤਾਂ। ਹੂੰ ਬਹਿ ਜਾ ਬਹਿ ਜਾ ਹੋ।
ਖੜ ਜੋ, ਖੜ ਜੋ, ਕਰਾ ਲਓ ਫਿਰ।
ਹੂੰ
ਖੜ ਜੋ, ਖੜ ਜੋ, ਕਰਾ ਲਓ ਫਿਰ।
ਮੈਂ ਹੁਣ ਦੁੱਧ ਲੈ ਕੇ ਜਾਣਾ, ਖੜੇ ਪੈਰੀਂ ਆ ਹੁਣ,
ਅੱਛਾ,
ਸਾਢੇ ਬਾਰਾਂ ਵਜੇ ਵਿਹਲੇ ਹੋਣਾ ਘੱਟੋ ਘੱਟ।
ਕਦੇ ਆਪਣੀ ਬਾਨਾ ਵੀ ਦਿਖਾ ਦਿਆ ਸਾਨੂੰ, ਕਰ ਦਿਖਾ ਦਿਆ ਕਰੋ ਵੀ ਕਿੱਥੇ ਕਿੱਥੇ ਦੁੱਧ ਪਾਉਂਦੇ ਆ।
ਬੰਨ ਵਾਲਾ ਮੈਂ ਸੋਚਦਾ ਵੀ ਕਿਸੇ ਦਿਨ ਨਾ ਲਹਿਦਾ ਬਲੌਗ ਬਣਾਈਏ।
ਅੱਛਾ ਜੀ।
ਹੂੰ ਵੀ ਭਾਈ ਸ਼ਡਿਊਲ ਦਿਖਾਈਏ ਆਪਣਾ, ਮੰਨ ਲਓ ਵੀ ਕਿੱਥੇ ਕਿੱਥੇ ਦੁੱਧ ਪਾਉਂਦਾ ਹਨਾ, ਇੱਕਣਾ
ਹੂੰ
ਹੋਰ ਹੂੰ, ਬਣਾ ਲੇਗਾ ਵਿੱਚ ਨੂੰ।
ਜਾਣਾ, ਕਿੱਧਰ ਨੂੰ ਜਾਣਾ, ਕਿਆ ਕਰਨਾ। ਨਾਲੇ ਜੇ ਮੈਂ ਨਾਲੇ ਮੈਂ ਹੋਰ ਸੋਚਦਾ ਜੈਸਮੀਨ, ਮੰਨ ਲਾ ਜੇ ਮੈਂ ਸਾਰੀਆਂ ਮਾਨਾਂ ਦਾ ਇੱਕਣਾ ਬਲੌਗ ਬਣਾ ਦੇਵਾਂ, ਹੈਂ, ਜੇ ਕਿਸੇ ਅਣਜਾਣ ਬੰਦੇ ਨੂੰ ਵੀ ਭੇਜਣਾ ਹੋਵੇ ਦੁੱਧ ਲੈ ਕੇ, ਅਗਲੇ ਨੇ
ਹੂੰ
ਹੂੰ
ਕਿਹਾ ਬਈ ਵੀਡੀਓ ਖੋਲ ਲਾ, ਜਿੱਥੇ ਇੱਥੇ ਵੀਡੀਓ 'ਚ ਮੈਂ ਖੜਦਾ ਉੱਥੇ ਉੱਥੇ ਜਾ ਕੇ ਹਾਰਨ ਮਾਰਦੇ ਕਰੀ।
ਹਾਂ, ਵੀ
ਹੂੰ
ਠੀਕ ਨੀ?
ਅਗਲਾ ਦੁੱਧ ਪਾ ਲੂਗਾ ਕੇ।
ਹਾਂ
ਹਾਂ, ਵੀ ਬੰਦਿਆਂ ਨੇ ਆਪੇ ਆਈ ਜਾਣਾ ਭਾਈ ਬਾਹਰ ਨੂੰ ਹਾਰਨ ਮਾਰੇ ਤੇ,
ਹੂੰ
ਹਾਂ।
ਵੀ ਜਿੱਥੇ ਜਿੱਥੇ ਮੋਟਰ ਹੈ ਮੈਂ ਵੀਡੀਓ 'ਚ ਖੜਾ ਹੁੰਦਾ, ਉੱਥੇ ਉੱਥੇ ਜਾ ਕੇ ਭਾਈ ਤੂੰ ਵੀ ਹਾਰਨ ਮਾਰ ਦੀ।
ਹੂੰ
ਠੀਕ ਨੀ? ਹਾਂ, ਕਿਆ ਹੋਇਆ?
ਹੋਰ ਕਿਆ
ਪਰੌਂਠਾ ਲੈਣ ਆਈ ਆ।
ਕਿਆ ਲੈਣਾ?
ਓਏ ਸਾਦੀ ਰੋਟੀ ਉਹ ਖਾਣੀ ਨੇ, ਪਰੌਂਠਾ ਖਾਦਾ ਨਹੀਂ ਮੈਂ ਦਿੱਤਾ ਦਾ ਉਹਨੂੰ। ਆਹ ਵਿੱਚ ਜਿਹੜਾ ਮਸਾਲਾ ਜਿਹਾ ਪਿਆ ਉਹਨੂੰ ਦੇਖ ਕੇ ਹੈ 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 ਐਂ ਕਰੀ ਜਾਂਦੀ।
ਗਰਮ ਹੈ ਪੁੱਤ,
ਆਹ ਦੇ ਸੁੱਕੀ ਰੋਟੀ ਖਾ ਲੈਣੀ ਨੇ, ਖਾ ਲਾ, ਗਰਮ ਹੈ ਉਹ ਤੁਹਾਡੀ।
ਗਰਮ ਹੈ ਪੁੱਤ, ਗਰਮ ਹੈ ਰੋਟੀ। ਪਿੱਛੇ ਨੂੰ ਹੋ, ਪਿੱਛੇ ਪਿੱਛੇ ਹੋ, ਪਿੱਛੇ। ਆਹੋ, ਕਹਿੰਦੇ ਪਿੱਛੇ ਕਾਹਤੇ ਕਹਿ ਤਾ? ਫਿਰ ਮੈਂ ਤਾਂ ਹੀ ਤੈਨੂੰ ਕਹਿੰਦੀ ਗਰਮ ਹੈ, ਆ ਖਾ।
ਲਓ ਜੀ, ਪਰੌਂਠੇ ਲਏ ਆਪਾਂ ਨੇ ਛਕ। ਹੂੰ ਪਰੌਂਠੇ ਬੜੇ ਸਵਾਦ ਬਣੇ ਹੋਏ ਤੇ ਤੇ ਹੁਣ ਤੁਰੀਏ ਦੁੱਧ ਲੈ ਕੇ ਜੀ। ਟਾਈਮ ਵੈਸੇ ਕਾਫੀ ਹੋ ਗਿਆ, ਲੇਟ ਹੋ ਗਿਆ ਅੱਜ। ਲੇਟ ਤਾਂ ਤਕਰੀਬਨ ਹੋ ਹੀ ਜਾਂਦੇ, ਪਰ ਹੁਣ ਅਸੀਂ ਕੱਲ੍ਹ ਤੇ ਸ਼ਡਿਊਲ ਬਣਾ ਲੈਣਾ ਕੱਲ੍ਹ ਨੂੰ ਨਾ। ਹੁਣ ਉਹੀ ਗੱਲ ਚੱਲ ਰਹੀ ਸੀ ਵੀ ਕੱਲ੍ਹ ਨੂੰ ਸ਼ਡਿਊਲ ਬਣਾਉਣਾ ਇੱਕ ਘੰਟਾ ਪਹਿਲਾਂ ਦਾ। ਕੱਲ੍ਹ ਨੂੰ ਦਿਖਾਉਂਗੇ ਫਿਰ ਤੁਹਾਨੂੰ ਟਾਈਮ ਟੇਬਲ, ਕੱਲ੍ਹ ਨੂੰ ਦੇਖਿਓ ਟਾਈਮ ਟੇਬਲ ਤੁਸੀਂ। ਕੱਲ੍ਹ ਨੂੰ ਜੋ ਮਰਜ਼ੀ ਹੋ ਜਾਵੇ, ਦਸ ਵਜੇ ਨੂੰ ਘਰਾਂ ਮੁੜਨਾ ਦੁੱਧ ਪਾ ਕੇ। ਅੱਜ ਇਹ ਗੱਲ ਇਹ ਚੈਲੰਜ ਚੱਲਦਾ ਵਾ ਅੱਜ ਜੈਸਮੀਨ ਨਾਲ, ਚੈਲੰਜ ਹੋ ਗਿਆ ਵਾ ਇਹ ਪੱਕਾ। ਤੇ ਕੱਲ੍ਹ ਨੂੰ ਸੱਤ ਵਜੇ ਲੈ ਕੇ ਦੁੱਧ ਨਿਕਲ ਜਾਣਾ ਘਰ ਤੇ, ਛੇ ਸਾਢੇ ਛੇ ਪੌਣੇ ਸੱਤ ਵਜੇ ਨਿਕਲਣਾ, ਜੋ ਮਰਜ਼ੀ ਹੋ ਜਾਵੇ। ਤੇ ਫਿਰ ਇੱਦਾਂ ਹੈ ਤਿੰਨ ਸਾਢੇ ਤਿੰਨ ਘੰਟੇ ਚਾਰ, ਜੇ ਬੰਦਾ ਸਾਜਰੇ ਘਰ ਤੇ ਨਿਕਲੂਗਾ ਤਾਂ ਇਹ ਵੀ ਚੀਜ਼ ਦਾ ਫਰਕ ਹੈਗਾ, ਸਾਜਰੇ ਵਿਹਲਾ ਹੋ ਜਾਂਦਾ। ਤੇ ਉਹ ਤਾਂ ਭਲਾ ਹੈਗਾ ਹੀ ਹੈ, ਜੇ ਸਾਜਰੇ ਨਿਕਲੂਗੇ ਸਾਜਰੇ ਵਿਹਲੇ ਹੋਣਗੇ। ਪਰ ਮੇਰੇ ਖਿਆਲ ਨਾਲ ਵੀ ਫੇਰ ਸ਼ਾਇਦ ਘੰਟਾ ਕੁ ਅੱਧਾ ਕੁ ਘੰਟੇ ਦਾ ਮੈਨੂੰ ਲੱਗਦਾ ਹੋਰ ਜ਼ਿਆਦਾ ਫਰਕ ਪੈ ਜਾਂਦਾ, ਕਿਉਂਕਿ ਟ੍ਰੈਫਿਕ ਘੱਟ ਹੁੰਦੀ ਆ। ਜਿੱਥੇ ਮੋਟਰਸਾਈਕਲ ਟ੍ਰੈਫਿਕ ਵਿੱਚ ਟਾਈਮ ਲੱਗਦਾ ਮੋਟਰਸਾਈਕਲ ਨੂੰ ਦੁੱਧ ਵਾਲੇ ਨੂੰ ਲੈ ਕੇ ਜਾਣ ਨੂੰ, ਕਿਉਂਕਿ ਚੜਾਈ ਹੋ ਜਾਂਦੀ ਨਾ ਕਾਫੀ ਡਰਮਾਂ ਕਰਕੇ। ਉਹ ਜੇ ਮੈਂ ਸਾਜਰੇ ਜਾਊਂਗਾ ਅੱਧਾ ਘੰਟਾ, ਮੈਨੂੰ ਜਿੱਥੇ ਤੱਕ ਆਈਡੀਆ, ਮੈਂ ਅੱਗੇ ਵੀ ਗੱਲ ਨੋਟ ਕਰੀ ਆ, ਇਹ ਅੱਧਾ ਘੰਟਾ ਪਹਿਲਾਂ ਵਿਹਲਾ ਹੋ ਜਾਣਾ।
ਜੇ ਚਾਰ ਘੰਟੇ ਲੱਗਦੇ ਤਾਂ ਸਾਢੇ ਤਿੰਨ ਘੰਟੇ ਹੀ ਲੱਗਣੇ ਦੁੱਧ ਪਾਉਣ ਨੂੰ, ਆਹ ਚੀਜ਼ ਆ। ਤੇ ਕੋਈ ਗੱਲ ਨਹੀਂ ਜੀ, ਬਾਕੀ ਫਿਰ ਕੱਲ੍ਹ ਨੂੰ ਦੇਖਦੇ ਆ। ਹੁਣ ਕੱਲ੍ਹ ਨੂੰ ਇੱਕ ਵਾਰ ਫੇਰ ਵੀਡੀਓ ਬਣਾਉਂਗਾ ਸਵੇਰੇ, ਦੁੱਧ ਲੈ ਕੇ ਜਾਣਾ ਜਦ, ਨਾਲੇ ਤੁਹਾਨੂੰ ਟਾਈਮ ਦਿਖਾਵਾਂਗੇ। ਜੈਸਮੀਨ ਗੱਲ ਚੈਲੰਜ ਹੋਇਆ ਵਾ ਏ ਭਾਈ, ਕਹਿੰਦੀ ਵੀ ਜਾ ਨਹੀਂ ਹੋਣਾ ਤੁਹਾਤੇ ਸੱਤ ਵਜੇ ਤੱਕ। ਮੈਂ ਕਿਹਾ, ਮੈਂ ਕਿਹਾ ਮੈਂ ਜਾਣਾ ਹੀ ਜਾਣਾ ਸੱਤ ਵਜੇ ਦੁੱਧ ਲੈ ਕੇ, ਹੈ ਨਾ। ਦੇਖਦੇ ਆ ਜੀ ਫਿਰ ਕੱਲ੍ਹ ਦਾ ਕੀ ਬਣਦਾ, ਕੱਲ੍ਹ ਨੂੰ ਸਾਜਰੇ ਜਾ ਹੁੰਦਾ ਕਿ ਨਹੀਂ। ਆ ਕੇ ਵੀ ਟਾਈਮਿੰਗ ਦਿਖਾਉਣੀ ਆ ਵੀ ਭਾਈ ਇੰਨੇ ਵਜੇ ਮੁੜਿਆ ਆਇਆ ਘਰਾਂ, ਘਰਾਂ ਆ ਕੇ ਵੀਡੀਓ ਇੰਨੇ ਵਜੇ ਟਾਈਮ ਦਿਖਾਊਂਗਾ ਤੁਹਾਨੂੰ, ਤੇ ਜਾਣ ਲੱਗੇ ਵੀ ਬਣਾਵਾਂਗੇ, ਹੈ ਨਾ। ਚਲੋ ਜੀ ਫਿਰ ਸੌ ਰੁਪਈਆ
ਗੱਡੀ ਚ ਚਾਚੂ ਨਾਲ, ਚਾਚੂ ਨਾਲ ਗੱਡੀ ਚ।
ਸੌ ਰੁਪਈਆ ਪੈਟਰੋਲ ਪਵਾਉਣਾ ਹੋਣਾ ਮੈਨੂੰ ਲੱਗਦਾ ਹੈ।
ਪਾਪਾ ਨੂੰ ਬਾਈ ਕਰ, ਅਸੀਂ ਤਾਂ ਚੱਲੇ।
ਤੇ ਚਲੋ ਜੀ ਫਿਰ ਮਿਲਦੇ ਆ ਕਿਸੇ ਅਗਲੇ ਬਲੌਗ 'ਚ ਤੁਹਾਨੂੰ।
ਬਾਏ ਪਾਪਾ।
ਚੰਗਾ ਜੀ, ਸਤਿ ਸ਼੍ਰੀ ਅਕਾਲ।